ਮਾਈਕ ਇਥੇ ਨਹੀਂ ਕਰਨੀ ਸਾਰੇ ਸਾਰਿਆਂ ਦੇ ਆ ਜੋ ਹੁਣ ਤੱਕ ਜਿਹੜਾ ਪਤਾ ਲੱਗਿਆ ਇਹ ਹੀ ਹੈ ਵੀ ਜਿਹੜੀ ਸਾਡੀ ਨਾਕਾਬੰਦੀ ਚੱਲ ਰਹੀ ਸੀਗੀ ਜਿਹੜੀ ਸਾਰੇ ਡਿਸਟ੍ਰਿਕਟ ਦੇ ਵਿੱਚ ਨਾਕਾਬੰਦੀ ਕੀਤੀ ਹੋਈ ਸੀ ਤੇ ਉਹਦੇ ਦੌਰਾਨ ਜਦੋਂ ਸਾਡੀ ਟੀਮ ਇਥੇ ਐਸ ਐਚ ਓ ਸਾਹਿਬ ਤੇ ਡੀ ਐਸ ਪੀ ਸਾਹਿਬਾਨ ਵਗੈਰਾ ਇਥੇ ਨਾਕਾਬੰਦੀ ਸੀ ਚੁੰਗੀ ਨੰਬਰ 7 ਤੇ ਇੱਥੋਂ ਇਹਨਾਂ ਨੇ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਮੋਟਰਸਾਈਕਲ ਤੇ ਤਿੰਨ ਆਦਮੀ ਸੀਗੇ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਇਹਨਾਂ ਨੇ ਉੱਥੋਂ ਬਹੁਤ ਹੀ ਤੇਜ਼ ਕਰਕੇ ਰਫ਼ਤਾਰ ਚ ਭਜਾ ਲਿਆ ਤੇ ਇਹਨਾਂ ਦੇ ਮੂੰਹ ਗੜਾ ਟਕੇ ਹੋਏ ਸੀ ਜੀ ਸਰ ਮੂੰਹ ਟਕੇ ਹੋਏ ਸੀ ਤਾਂ ਇਹਨਾਂ ਨੂੰ ਪੂਰਾ ਬਿਨਾ ਨੰਬਰੀ ਮੋਟਰਸਾਈਕਲ ਸੀਗਾ ਤੇ ਇਹਨਾਂ ਨੂੰ ਪੂਰਾ ਸ਼ੱਕ ਪੈਣ ਤੇ ਇਹਨਾਂ ਨੇ ਫਾਲੋ ਕੀਤਾ ਐਸ ਐਚ ਓ ਕੈਂਟ ਕੈਂਟ ਵੀ ਹੋਏ ਤੇ ਡੀ ਐਸ ਪੀ ਸਾਹਿਬਾਨ ਸੀ ਇਨ ਚਾਰਜ ਇਹਨਾਂ ਨੇ ਫਾਲੋ ਕਰਕੇ ਜਦੋਂ ਇਧਰ ਉਹਨੂੰ ਇਹਨਾਂ ਨੇ ਅੰਦਰ ਭਿਹਾ ਲਿਆ ਤੇ ਇੱਥੇ ਜਦੋਂ ਇਹਨਾਂ ਦੇ ਇੰਟਰਸੈਪਟ ਕਰਨ ਤੇ ਇਹਨਾਂ ਨੇ ਅੱਗੇ ਫਾਇਰ ਕਰਤੇ ਤੇ ਉਹਦੇ ਜਵਾਬੀ ਫਾਇਰ ਪਹਿਲਾਂ ਐਸ.ਐਚ.ਓ. ਸਾਹਿਬ ਨੇ ਹਵਾਈ ਫਾਇਰ ਕੀਤਾ ਉਹਨੂੰ ਰੋਕਣ ਵਾਸਤੇ ਕਿਹਾ ਵੀ ਤੁਸੀਂ ਆਪਦੇ ਆਪ ਨੂੰ ਸਰੈਂਡਰ ਕਰੋ ਤੇ ਜਦੋਂ ਉਹਨਾਂ ਨੇ ਸਾਹਮਣੇ ਸਿੱਧੇ ਫਾਇਰ ਕੀਤੇ ਜਿਹੜੇ ਕਿ ਸਾਡੇ ਬਚਤ ਰਹਿ ਗਈ ਮੁਲਾਜ਼ਮਾਂ ਦੇ ਨਹੀਂ ਲੱਗਿਆ ਪਰ ਗੱਡੀ ਦੇ ਵਿੱਚ ਫਾਇਰ ਵੱਜੇ ਹੋਇਆ ਤੇ ਉਹ ਜੋਬੀ ਫਾਇਰ ਚ ਉਹ ਦੋ ਜਾਨੇ ਜ਼ਖਮੀ ਹੋ ਗਏ ਤੇ ਤੀਜਾ ਬੰਦਾ ਫੜ ਲਿਆ ਕੋਈ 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 ਸੀ ਕਿ ਸੈਂਟੀਫਾਈ ਕਰਦੇ ਇਹ ਆਇਡੈਂਟੀਫਾਈ ਅਸੀਂ ਹਜੇ ਪ੍ਰੀਲਿਮਨਰੀ ਪਤਾ ਲੱਗਿਆ ਵੀ ਇਹ ਮੋਸਟ ਪ੍ਰੋਬਬਲੀ ਇਹਨਾਂ ਨੇ ਅਜੇ ਪਿਛਲੇ ਦਿਨਾਂ ਵਾਰਦਤ ਕੀਤੀ ਸੀਗੀ ਇਥੋਂ ਦੇ ਕਾਉਂਸਲਰ ਦੇ ਤੇ ਸ਼ਾਇਦ ਉਹਨਾਂ ਵਿੱਚੋਂ ਆ ਤੇ ਨਾਮ ਵਗੈਰਾ ਸਾਰੀ ਬਾਕੀ ਡਿਟੇਲ ਅਸੀਂ ਬਾਅਦ ਚ ਦੱਸਾਂਗੇ ਸਰ ਕਿਸ ਗੈਂਗ ਨਾਲ ਸੰਬੰਧ ਰੱਖਦੇ ਨੇ ਇਹ ਅਸੀਂ ਸਾਰਾ ਹਜੇ ਇਨਵੈਸਟੀਗੇਸ਼ਨ ਕਰਦੇ ਆਂ ਜੀ ਕੋਈ ਹਜੇ ਜਿਹੜਾ ਹੁਣੇ ਪ੍ਰੀਲੀਮਨਰੀ ਇੰਨਾ ਹੀ ਪਤਾ ਲੱਗਿਆ ਜੀ ਜਿਹੜੀ ਫਾਇਰਿੰਗ ਹੋਈ ਸੀ ਜਿਹਦੇ ਮਰਡਰ ਹੋਇਆ ਸੀ ਉਹਦੇ ਚ ਵੀ ਕੋਈ ਇਸ ਮੂਲੀਅਤ ਕਿਸ ਉਹ ਉਹ ਅਸੀਂ ਜਾ ਕੇ ਪਤਾ ਕਰਕੇ ਚੈੱਕ ਕਰ ਸਕਦੇ ਆਂ ਉਹ ਹਜੇ ਬਾਕੀ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਉਹਦੇ ਕੁਝ ਕੁਛ ਕਰਾਂਗੇ ਦੋਸਤੋ ਪਰ ਨੇ ਦੋ ਕਾਇਲ ਹੈ ਇੱਕ ਜਖਮੀ ਇੱਕ ਫੜਿਆ ਗਿਆ ਦੋ ਇੰਜਰਡ ਹੈ ਜੀ ਇੱਕ ਅਰੈਸਟ ਕਰ ਲਿਆ ਜੀ ਜਿਹੜਾ ਹਾਂਜੀ ਇਹ ਚਾਰ ਵੈਪਨ ਇਹਨਾਂ ਤੋਂ ਬਰਾਮਦ ਹੋਏ ਆ ਇੱਕ ਆ ਜਿਹੜੇ ਸਾਹਮਣੇ ਹੈ 32 ਉਹ ਇੱਕ 32 ਹੈ 32 ਬੋਰ ਹੈ ਤੇ ਦੋ ਦੇਸੀ ਘਟੇ ਸਰ ਸਰ ਲਈ ਆ ਜੀ ਔਰ ਨਜਾਇਜ਼ ਹੀ ਹੋਣਗੇ ਜੀ ਨਜਾਇਜ਼ ਹਥਿਆਰ ਲਈ ਆ ਜੀ ਠੀਕ ਹੈ ਸਰ ਮੋਟਰਸਾਈਕਲ ਤੇ ਆਏ ਸੀਗੇ ਹਾਂਜੀ ਹਾਂਜੀ ਮੋਟਰਸਾਈਕਲ ਤੇ